ਜਿਹੜਾ ਪ੍ਰਸ਼ਾਸਨ ਹੈ ਜੀ, ਸੱਤਰ ਘੰਟੇ ਹੋ ਗਏ ਬੈਠਿਆਂ ਨੂੰ ਭੁੱਖ ਹੜਤਾਲ ਤੇ। ਸਾਡੇ ਜਿਹੜੇ ਨੌਜਵਾਨ ਬੈਠੇ ਆ, ਅੱਜ ਦੋ ਹੋਰ ਬੰਦੇ ਚੌਵੀ ਘੰਟਿਆਂ ਵਾਸਤੇ ਉਹ ਬੈਠੇ ਆ। ਅਸੀਂ ਅਸੀਂ ਰੋਜ਼ ਬੰਦੇ ਵਧਾਵਾਂਗੇ ਤੇ ਪਰ ਜਿਹੜਾ ਪ੍ਰਸ਼ਾਸਨ ਆ ਉਹ ਬਹੁਤ ਲੇਟ ਆ। ਆਉਣਾ ਚਾਹੀਦਾ ਸੀ, ਹੁਣ ਤਾਂ ਛੁੱਟੀ ਦਾ ਬਹਾਨਾ ਕਰਦੇ ਆ, ਪਰ ਕੰਮ ਤਾਂ ਸਿਸਟਮ ਦੇ ਨਾਲ ਚੱਲਦੀ ਆ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕੀਤੀ ਆ, ਉਹ ਸਾਨੂੰ ਕਹਿੰਦੇ ਸੀ ਵੀ ਤੁਸੀਂ ਭੁੱਖ ਹੜਤਾਲ ਆ ਜਿਹੜੀ ਖਤਮ ਕਰਵਾਓ। ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਆ ਵੀ ਜਿੰਨਾ ਚਿਰ ਇਹਦਾ ਕੋਈ ਸਾਰਥਿਕ ਹੱਲ ਨਹੀਂ ਨਿਕਲਦਾ, ਭੁੱਖ ਹੜਤਾਲ ਓਨਾ ਚਿਰ ਖਤਮ ਨਹੀਂ ਹੁੰਦੀ। ਤੇ ਨਾਲ ਹੀ ਅਸੀਂ ਨਗਰ ਕੌਂਸਲ ਦੀ ਜਿਹੜੀ ਟੀਮ ਆ, ਪੰਚਾਇਤ ਆ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ, ਜਦੋਂ ਉਹਨਾਂ ਨੇ ਇਕੱਠ ਮੰਡੀ 'ਚ ਕੀਤਾ ਸੀ, ਅਸੀਂ ਸਾਰੇ ਨੌਜਵਾਨ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਸ ਇਕੱਠ 'ਚ ਗਏ ਸੀ ਤੇ ਇਹਨਾਂ ਦਾ ਸਾਥ ਦਿੱਤਾ ਸੀ। ਇਹਨਾਂ ਦਾ ਵੀ ਪੂਰਾ ਹੱਕ ਬਣਦਾ। ਅੱਜ ਇਸ ਧਰਨੇ 'ਚ ਮੌਜੂਦਾ ਐਮਸੀ ਬੈਠੇ ਆ, ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਆ, ਇਹਨਾਂ ਦਾ ਵੀ ਹੱਕ ਬਣਦਾ ਸਾਡੇ ਨਾਲ ਧਰਨੇ 'ਚ ਬੈਠਣ ਦਾ। ਗੱਲ ਕਰ ਇਹ ਆਪਦੀ ਸਰਕਾਰ ਹੋਣ ਦੇ ਬਾਵਜੂਦ, ਆਮ ਆਦਮੀ ਦੀ ਸਰਕਾਰ ਹੋਣ ਦੇ ਬਾਵਜੂਦ ਸਰਕਾਰ ਤੋਂ ਡਰਦੇ ਕਰਕੇ ਸਾਡੇ ਨਾਲ ਨਹੀਂ ਬਹਿੰਦੇ। ਪੰਜ ਦਸ ਮਿੰਟ ਆਉਂਦੇ ਆ, ਕੱਲ ਵੀ ਆਏ ਸੀ ਤੇ ਅੱਜ ਵੀ, ਮਤਲਬ ਉਦੋਂ ਹੀ ਚਲੇ ਜਾਂਦੇ ਆ। ਸਰਕਾਰ ਦਾ ਇਹਨਾਂ ਨੂੰ ਡਰ ਆ। ਜੇ ਇਹਨਾਂ ਨੂੰ ਡਰ ਨਹੀਂ, ਜੇ ਹੱਲ ਚਾਹੁੰਦੇ ਆ ਸ਼ਹਿਰ ਵਾਸਤੇ, ਤਾਂ ਫਿਰ ਸਾਡੇ ਨਾਲ ਇਹ ਵੀ ਬਹਿ ਜਾਣ ਆ ਕੇ। ਅਸੀਂ ਇਹੀ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਘੱਟੋ ਘੱਟ ਸਾਨੂੰ ਜ਼ਮੀਨ ਜਿਹੜੀ ਉਹ ਅਲਾਟ ਕਰਨ, ਸਾਨੂੰ ਦੇਣ, ਅਸੀਂ ਉਹਦੇ ਵਿੱਚ ਆਪੇ ਨੰਦੀਸ਼ਾਲਾ ਬਣਾਵਾਂਗੇ। ਤੇ ਇਹੀ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ, ਤੇ ਵੱਧ ਤੋਂ ਵੱਧ ਇਸ ਗੱਲ ਨੂੰ ਜਿਹੜਾ ਤੁਸੀਂ ਉੱਪਰ ਤੱਕ ਪਹੁੰਚਾਓ।
ਨਗਰ ਪੰਚਾਇਤ ਦੇ ਅਧਿਕਾਰੀ ਅੱਜ ਜਦੋਂ ਸੱਤਰ ਘੰਟਿਆਂ ਦੇ ਕਰੀਬ ਜਿਹੜੀ ਭੁੱਖ ਹੜਤਾਲ ਸ਼ੁਰੂ ਹੋਈ ਨੂੰ ਹੋ ਚੁੱਕੇ ਆ। ਕੱਲ ਅਸੀਂ ਜੋ ਕਮੇਟੀ ਬਣੀ ਆ ਅਵਾਰਾ ਪਸ਼ੂਆਂ ਦੇ ਹੱਲ ਦੇ ਸੰਬੰਧ ਦੇ ਵਿੱਚ, ਉਹਦੇ ਵੱਲੋਂ ਸ਼ਾਮ ਨੂੰ Candle March ਕੀਤਾ ਸੀ, ਜਿਹਦੇ ਵਿੱਚ ਬਹੁਤ ਸਾਰੇ ਸ਼ਹਿਰ ਵਾਸੀ, ਇਲਾਕਾ ਨਿਵਾਸੀ, ਸਾਰੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਸੀ ਅਤੇ ਅੱਜ ਵੀ ਪੰਜਾਬ ਸਰਕਾਰ ਦਾ, ਪ੍ਰਸ਼ਾਸਨ ਦਾ ਪੁਤਲਾ ਫੂਕਿਆ ਗਿਆ ਸੀਗਾ। ਉਹਦਾ ਅਸਰ ਇਹ ਹੋਇਆ ਕਿ ਅੱਜ ਜੋ ਪ੍ਰਸ਼ਾਸਨ ਹੈ ਖੁਦ ਇੱਥੇ ਪਹੁੰਚਿਆ, ਤਹਿਸੀਲਦਾਰ ਸਾਹਿਬ, ਡਿਪਟੀ ਸਾਹਿਬ ਤੇ ਨਗਰ ਪੰਚਾਇਤ ਸਮੁੱਚੀ ਇੱਥੇ ਪਹੁੰਚੀ ਆ ਔਰ ਉਹਨਾਂ ਨੇ ਆਪਣੀਆਂ ਸਾਨੂੰ ਜਿਹੜਾ ਭਰੋਸਾ ਦਿਵਾਇਆ ਕਿ ਅਸੀਂ ਇਹ ਹੱਲ ਕਰਾਂਗੇ ਤੇ ਉਹ ਜਿਹੜੀਆਂ ਵੀ ਆਪਸ਼ਨਾਂ ਉਹਨਾਂ ਨੇ ਸਾਨੂੰ ਦਿੱਤੀਆਂ ਨੇ ਕਿ ਆਹ ਆਹ ਹੱਲ ਹੋ ਸਕਦੇ ਆ, ਉਹ ਅਸੀਂ ਵੀ ਆਪਦੀ ਕਮੇਟੀ ਦੇ ਵਿੱਚ ਵਿਚਾਰ ਕਰਾਂਗੇ। ਵਿਚਾਰ ਕਰਨ ਤੋਂ ਬਾਅਦ ਅਸੀਂ ਜਿਹੜਾ ਅਗਲਾ ਫੈਸਲਾ ਉਹ ਪ੍ਰਸ਼ਾਸਨ ਨਾਲ ਜਿਹੜੀ ਗੱਲ ਤੇ ਵੀ ਸਹਿਮਤੀ ਬਣਦੀ ਆ, ਸਹਿਮਤੀ ਪ੍ਰਗਟਾ ਕੇ ਉਸ ਤਰੀਕੇ ਨਾਲ ਜੇ ਸਾਨੂੰ ਲੱਗਦਾ ਵੀ ਇਹਦੇ ਨਾਲ ਪੱਕਾ ਹੱਲ ਹੋ ਸਕਦਾ। ਕਈ ਆਪਸ਼ਨਾਂ ਉਹਨਾਂ ਨੇ ਦਿੱਤੀਆਂ ਨੇ, ਜਿਹੜੀ ਵੀ ਇਹਨਾਂ ਨੇ ਇਹ ਆਪਸ਼ਨ ਵੀ ਦਿੱਤੀ ਆ ਵੀ ਨਗਰ ਪੰਚਾਇਤ ਕੋਲੇ ਜਿੱਥੇ ਵੀ ਕਿਤੇ ਜਗ੍ਹਾ ਅਵੇਲੇਬਲ ਆ ਉੱਥੇ ਦੋ ਕਿੱਲਿਆਂ ਦੇ ਵਿੱਚ ਉਹਨਾਂ ਨੂੰ ਨੰਦੀਸ਼ਾਲਾ ਬਣਾ ਦਿੱਤੀ ਜਾਵੇ, ਜਾਂ ਜਿੱਥੇ ਜਿੱਥੇ ਵੀ ਕਿਤੇ ਕੁਛ ਹੋਰ ਗਊਸ਼ਾਲਾਵਾਂ ਦੇ ਵਿੱਚ ਜਿਹੜੇ ਪਸ਼ੂ ਭੇਜਣ ਦੀ ਆਪਸ਼ਨ ਵੀ ਦਿੱਤੀ ਆ। ਕਾਫੀ ਸਾਰੀਆਂ ਉਹਨਾਂ ਨੇ ਜਿਹੜੀਆਂ ਆਪਸ਼ਨਾਂ ਸਾਨੂੰ ਦਿੱਤੀਆਂ ਨੇ, ਉਹਨਾਂ ਆਪਸ਼ਨਾਂ ਤੇ ਅਸੀਂ ਵਿਚਾਰ ਕਰਕੇ ਅਗਲਾ ਫੈਸਲਾ ਜਿਹੜਾ ਫਿਰ ਉਹ ਸਾਰੀ ਕਮੇਟੀ ਦੇ ਵਿੱਚ ਰੱਖਾਂਗੇ, ਸਾਰੀਆਂ ਜਥੇਬੰਦੀਆਂ ਨਾਲ ਡਿਸਕਸ ਕਰਾਂਗੇ, ਫਿਰ ਅਸੀਂ ਅਗਲੇ ਜਿਹੜੇ ਪ੍ਰੋਗਰਾਮ ਦੀ ਰੂਪਰੇਖਾ ਆਪ ਜੀ ਨਾਲ ਸਾਂਝੀ ਕਰਾਂਗੇ।
ਇਹ ਜਿਹੜਾ ਭੁੱਖ ਹੜਤਾਲ ਹੈਗੀ ਹੈ, ਇਹ ਕਦੋਂ ਤੱਕ ਖਤਮ ਹੋਣ ਦਾ ਜਿਹੜਾ ਅਨੁਮਾਨ ਲਗਾਇਆ ਜਾ ਸਕਦਾ? ਕਿਉਂਕਿ ਅੱਜ ਅਸਲ ਵਿੱਚ ਇਹ ਭੁੱਖ ਹੜਤਾਲ ਖਤਮ ਕਰਨ ਦਾ ਹੀ ਜਿਹੜਾ ਫੈਸਲਾ ਲੈਣਾ ਸੀ।
ਇਹ ਅਸੀਂ ਨਹੀਂ ਕਰਨਾ ਜੀ ਫੈਸਲਾ, ਜਦੋਂ ਪ੍ਰਸ਼ਾਸਨ ਹਰੀ ਝੰਡੀ ਦੇ ਕੇ ਇਸ ਮਸਲੇ ਦੇ ਹੱਲ ਵੱਲ ਕਦਮ ਵਧਾਏਗਾ, ਭੁੱਖ ਹੜਤਾਲ ਤਾਂ ਉਦੋਂ ਹੀ ਖਤਮ ਹੋਏਗੀ। ਕੱਲੀਆਂ ਗੱਲਾਂ ਬਾਤਾਂ ਨਾਲ ਕੁਝ ਨਹੀਂ ਹੋਣਾ। ਜੇਕਰ ਕੋਈ ਪਾਏਦਾਰ ਹੱਲ, ਪੱਕਾ ਹੱਲ ਸਾਨੂੰ ਸਾਡੇ ਸਾਹਮਣੇ ਪੇਸ਼ ਹੋ ਗਿਆ ਔਰ ਉਹਦੇ ਤੇ ਕੰਮ ਸ਼ੁਰੂ ਹੋ ਗਿਆ, ਤਾਂ ਅਸੀਂ ਭੁੱਖ ਹੜਤਾਲ ਖਤਮ ਕਰਨ ਬਾਰੇ ਸੋਚ ਸਕਦੇ ਹਾਂ। ਇਹ ਕੱਲੀਆਂ ਜ਼ਬਾਨੀ ਜਿਹੜੀਆਂ ਜ਼ਬਾਨੀ ਕਲਾਮੀ ਗੱਲਾਂ ਬਾਤਾਂ ਹੈ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਉਹਨਾਂ ਨੇ ਕਰਨੀਆਂ ਨੇ, ਪਰ ਹਜੇ ਹਜੇ ਇਸ ਤਰੀਕੇ ਨਾਲ ਭੁੱਖ ਹੜਤਾਲ ਖਤਮ ਹੋਣ ਦੀ ਸੰਭਾਵਨਾ ਕੋਈ ਨਹੀਂ ਹੈ।
ਇਹ ਜੀ ਇੱਥੇ ਆਪਣੇ ਸਰਦੂਲਗੜ੍ਹ ਵਿੱਚ ਸਰਦੂਲਗੜ੍ਹ ਵਿੱਚ ਅਵਾਰਾ ਪਸ਼ੂਆਂ ਦੀ ਅ, ਗਿਣਤੀ ਵਧਣ ਕਰਕੇ ਇਹ ਮੰਗ ਪੱਤਰ ਦਿੱਤਾ ਗਿਆ ਵੀ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ। ਉਸ ਦੇ ਸੰਬੰਧ ਦੇ ਵਿੱਚ ਅਸੀਂ ਗਊਸ਼ਾਲਾ ਵਾਲਿਆਂ ਨਾਲ, ਜਿੰਨੀਆਂ ਗਊਸ਼ਾਲਾ ਨੇ ਉਹਨਾਂ ਨਾਲ ਗੱਲ ਕਰਕੇ, ਜਾਂ ਕੋਈ ਇੱਥੇ ਜਿਹੜੀ ਨਗਰ ਪੰਚਾਇਤ ਦੀ ਜਗ੍ਹਾ ਪਈ ਆ ਉੱਥੇ ਇਹਨਾਂ ਦਾ ਅ, ਸਰਕਾਰ ਆਪਣੇ ਪ੍ਰਸ਼ਾਸਨ ਨਾਲ ਗੱਲ ਕਰਕੇ, ਡੀਸੀ ਸਾਹਿਬ ਨਾਲ ਗੱਲ ਕਰਕੇ ਤੇ ਗਊਸ਼ਾਲਾ ਨਾਲ ਗੱਲ ਕਰਕੇ ਇਹਦਾ ਪ੍ਰਬੰਧ, ਢੁਕਵਾਂ ਪ੍ਰਬੰਧ ਕੀਤਾ ਜਾਵੇ।
ਆ ਕੀ ਜਿਹੜੇ ਭੁੱਖ ਹੜਤਾਲ ਤੇ ਨੌਜਵਾਨ ਬੈਠੇ ਆ, ਉਹਨਾਂ ਨੂੰ ਭੁੱਖ ਹੜਤਾਲ ਤੋਂ ਹਟਾਉਣ ਦੀ ਵੀ ਗੱਲ ਕੀਤੀ ਜਾ ਰਹੀ ਹੈ ਜਾਂ ਕਦੋਂ ਉੱਠਣਗੇ?
ਅਸੀਂ ਤਾਂ ਇਹਨਾਂ ਨੂੰ ਅ, ਭਰੋਸਾ ਦਿੰਦੇ ਹਾਂ ਵੀ ਤੁਸੀਂ ਆਪਦੀ ਭੁੱਖ ਹੜਤਾਲ ਖਤਮ ਕਰ ਦਿਓ, ਅਸੀਂ ਇਸ ਨੂੰ ਛੇਤੀ ਹੋਈ ਐਸਡੀਐਮ ਸਾਹਿਬ ਨਾਲ ਮੀਟਿੰਗ ਕਰਾ ਕੇ ਇਹਦਾ ਹੱਲ ਕਰ ਦਾਂਗੇ।